ਦੋਸਤੋ, ਕਹਿੰਦੇ ਆ ਨਾ ਕਿ ਖੇਤੀ ਇੱਕ ਦੋ ਤਿਹਾਈ ਸਰਕਾਰ ਦਾ ਲਾਹੇਵੰਦ ਜਿਹੜਾ ਇਹ ਬਹੁਤ ਵੱਡਾ ਕਾਰੋਬਾਰ ਆ, ਤੇ ਇਹ ਜਿਹੜਾ ਕਿਸਾਨ ਖੇਤੀ ਕਰਦੇ ਆ ਤੇ ਇਹਨਾਂ ਵਾਸਤੇ ਸਰਕਾਰਾਂ ਕੁਝ ਨਵੀਆਂ-ਨਵੀਆਂ ਸਕੀਮਾਂ ਜਿਹੜੀਆਂ ਉਹ ਲੈ ਕੇ ਆਉਂਦੀ ਰਹਿੰਦੀ ਆ। ਖੇਤੀ ਦੇ ਕੰਮਾਂ ਵਾਸਤੇ, ਕੋਈ ਦੁੱਧ ਵਾਸਤੇ ਜਾਂ ਕੋਈ ਬੱਕਰੀਆਂ ਵਾਸਤੇ ਜਾਂ ਕੋਈ ਵੀ ਤਰ੍ਹਾਂ ਦੀ ਪਸ਼ੂ ਪਾਲਣ ਵਾਸਤੇ, ਮੱਛੀਆਂ ਹੋ ਗਈਆਂ ਹਨਾ, ਇਹੋ ਜਿਹੀਆਂ ਚੀਜ਼ਾਂ ਵਾਸਤੇ ਸਰਕਾਰ ਕਿਸਾਨਾਂ ਵਾਸਤੇ ਨਵੀਆਂ-ਨਵੀਆਂ ਜਿਹੜੀਆਂ ਚੀਜ਼ਾਂ ਲੈ ਕੇ ਆਉਂਦੀ ਆ। ਇਹ ਆ ਕਿ ਕਿਸਾਨਾਂ ਤੱਕ ਨਾ ਕਈ ਵਾਰੀ ਵਧੀਆ ਚੀਜ਼ਾਂ ਪਹੁੰਚਦੀਆਂ ਹੀ ਨਹੀਂ ਹੈਗੀਆਂ। ਸਾਡੇ ਇਹੋ ਜਿਹੇ ਦੁਸ਼ਮਣ ਬੈਠੇ ਆ ਕਿਸਾਨਾਂ ਦੇ, ਜਿਹੜੀਆਂ ਗਿਰਦਾਂ ਕਹਿੰਦੇ ਜਿਨ੍ਹਾਂ ਨੂੰ, ਉਹੋ ਜਿਹੇ ਲੋਕ ਵਿੱਚ ਬੈਠੇ ਆ ਏਜੰਟ, ਤੇ ਉਹਦਾ ਫਾਇਦਾ ਜਿਹੜੇ ਵਿਚਾਲੇ ਏਜੰਟ ਬੈਠੇ ਹੁੰਦੇ, ਜਿਨ੍ਹਾਂ ਨੂੰ ਦਲਾਲ ਕਹਿ ਦਿੰਦੇ ਆਪਾਂ, ਦਲਾਲ ਹੁੰਦੇ ਆ, ਉਹਦਾ ਫਾਇਦਾ ਜਿਹੜਾ ਸਾਰਾ ਉਹੀ ਲੈ ਜਾਂਦੇ ਆ। ਤੇ ਸਰਕਾਰ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰਦੀ ਆ ਕਿਸਾਨਾਂ ਨੂੰ ਖੁਸ਼ ਰੱਖਣ ਦੀ ਤੇ ਕਿਸਾਨਾਂ ਨੂੰ ਛੋਟੇ-ਮੋਟੇ ਲੋਨ ਦੇਣ ਦੀ ਤੇ ਕਿਸਾਨਾਂ ਨੂੰ ਨਾਲ ਖੜ੍ਹਨ ਦੀ। ਪਰ ਪ੍ਰੋਬਲਮ ਕਿੱਥੇ ਆ ਜਾਂਦੀ ਆ ਕਿ ਜਦੋਂ ਤੁਸੀਂ ਕਿਸੇ ਏਜੰਟਾਂ ਦੇ ਚੱਕਰਾਂ 'ਚ ਫਸ ਜਾਂਦੇ ਹੋ ਤੇ ਉਹ ਪ੍ਰੋਬਲਮ ਆਉਂਦੀਆਂ। ਕਈ ਬੈਂਕਾਂ ਵਾਲੇ ਇਹੋ ਜਿਹੇ ਲੋਨ ਦਿੰਦੇ ਆ ਜਿਹੜੇ ਕਿਸਾਨਾਂ ਦੇ ਪੂਰੇ ਪੂਰੇ ਹੱਕ ਦੇ ਵਿੱਚ ਹੁੰਦੇ ਆ ਕਿ ਤੁਸੀਂ ਇੰਨਾ ਮੋੜਨਾ, ਸਰਕਾਰ ਤੁਹਾਨੂੰ ਇੰਨਾ ਮਾਫ ਕਰ ਦੂਗੀ, ਜੇ ਤੁਸੀਂ ਜਲਦੀ ਭਰ ਦੋਗੇ ਤੇ ਤੁਹਾਨੂੰ ਅਗਲੀ ਵਾਰੀ ਹੋਰ ਵੀ ਲੋਨ ਮਿਲੂਗਾ। ਐਵੇਂ ਇੱਕ ਗੱਲ ਆ ਦੋਸਤੋ, ਕਹਿੰਦੇ ਇੱਕ ਬਿਹਾਰ ਦਾ ਪਿੰਡ ਸੀਗਾ ਤੇ ਉਹਦੇ ਵਿੱਚ ਨਾ ਇੱਕ ਸਰਕਾਰ ਨੇ ਯੋਜਨਾ ਕੱਢੀ ਕਿਸਾਨਾਂ ਵਾਸਤੇ ਕਿ ਇੱਕ ਤੁਹਾਨੂੰ 30,000 ਰੁਪਈਏ ਦਾ ਅਸੀਂ ਲੋਨ ਦੇਵਾਂਗੇ, ਤੁਸੀਂ ਉਹਦੇ ਵਿੱਚ ਦੋ ਮੱਝਾਂ ਲੈ ਸਕਦੇ ਹੋ। ਇਹ 2009 ਦੀ ਗੱਲ ਆ। ਦੋ ਮੱਝਾਂ ਲੈ ਸਕਦੇ ਹੋ ਤੇ ਤੁਸੀਂ ਸਿਰਫ ਕੀ ਕਰਨਾ, 20,000 ਹੀ ਮੋੜਨਾ ਤੇ 10,000 ਤੁਸੀਂ ਨੂੰ ਸਬਸਿਡੀ ਦੇਣੀ। ਪਰ ਉਹ ਜਿਹੜੀ ਸਕੀਮ ਹੁੰਦੀ ਆ, ਉਹ ਕਿਸਾਨਾਂ ਨੂੰ ਨਹੀਂ ਪਤਾ ਲੱਗਦਾ, ਪਰ ਬੈਂਕ ਦੇ ਜਿਹੜੇ ਮੈਨੇਜਰ ਹੁੰਦੇ ਆ ਜਾਂ ਉਹਨਾਂ ਦੇ ਅੱਗੇ ਕੰਮ ਕਰਨ ਵਾਲੇ ਹੁੰਦੇ ਆ, ਉਹਨਾਂ ਨੂੰ ਪਤਾ ਹੁੰਦਾ ਵੀ ਇਹ ਲੋਨ ਆ ਜਿਹੜਾ ਕਿਸਾਨਾਂ ਵਾਸਤੇ ਆ। ਪਰ ਇਹਦੇ ਵਿੱਚ ਜਿਹੜੇ ਹੁੰਦੇ ਆ ਪ੍ਰਾਈਵੇਟ ਏਜੰਟ, ਬਹੁਤ ਦੇਖੇ ਹੋਣੇ ਤੁਸੀਂ, ਜਿਹੜੇ ਪ੍ਰਾਈਵੇਟ ਲੋਨ ਕਰਾ ਕੇ ਦਿੰਦੇ ਆ ਬੈਂਕਾਂ ਤੋਂ, ਉਹ ਬੜੇ ਭੈੜੇ ਏਜੰਟ ਹੁੰਦੇ ਆ ਤੇ ਉਹ ਆਪਦੀਆਂ ਜੇਬਾਂ ਭਰਨ ਦੇ ਪਿੱਛੇ ਉਹ ਇਹ ਸਕੀਮ ਨੂੰ ਆਪਦੇ ਹੱਥ 'ਚ ਲੈ ਲੈਂਦੇ ਆ। ਤੇ ਜਦੋਂ ਉਹ ਸਕੀਮ ਨੂੰ ਆਪਦੇ ਹੱਥ 'ਚ ਲੈ ਲੈਂਦੇ ਆ ਤੇ ਉਹ ਜਾ ਕੇ ਕਿਸਾਨਾਂ ਨੂੰ ਇਹ ਗੱਲ ਕਹਿੰਦੇ ਆ ਕਿ ਤੁਹਾਨੂੰ ਅਸੀਂ ਲੋਨ ਦਵਾਵਾਂਗੇ 30,000 ਰੁਪਈਏ ਦਾ, ਜਿਹਦੇ ਵਿੱਚ ਤੁਹਾਡਾ ਮੱਝਾਂ ਦੁੱਧ ਦਾ ਕਾਰੋਬਾਰ ਹੋ ਜਾਊਗਾ। ਤੇ ਜਿਹੜਾ ਮੈਨੇਜਰ ਦਾ ਨਾਮ ਹੁੰਦਾ ਬੈਂਕ ਦੇ ਦਾ, ਉਹਦਾ ਨਾਮ ਹੁੰਦਾ ਮਿੱਤਲ।
ਤੇ ਉਹਦਾ ਇੱਕ ਅੱਗੇ ਦਲਾਲ ਰੱਖਿਆ ਹੁੰਦਾ, ਉਹਦਾ ਦਲਾਲ ਦਾ ਨਾਮ ਹੁੰਦਾ ਗੋਇਲ। ਉਹ ਮਿੱਤਲ ਜਿਹੜਾ ਮੈਨੇਜਰ ਹੁੰਦਾ, ਉਹ ਆਪਦੇ ਦਲਾਲ ਨੂੰ ਫੋਨ ਕਰਦਾ ਕਿ ਤੂੰ ਸਕੀਮ ਆ ਜਿਹੜੀ ਇਹ ਜਾ ਕੇ ਕਿਸਾਨਾਂ ਨੂੰ ਸਮਝਾ ਦੇ। ਪਰ ਉਹ ਕਿਸਾਨਾਂ ਦੇ ਕੋਲੇ ਜਾਂਦਾ, ਖੇਤਾਂ ਦੇ ਵਿੱਚ ਕੰਮ ਕਰੀ ਜਾਂਦੇ ਹੁੰਦੇ ਵਿਚਾਰੇ ਮਿਹਨਤ, ਉਹਨਾਂ ਦੇ ਕੋਲੇ ਜਾਂਦਾ ਤੇ ਉਹਨਾਂ ਨੂੰ ਜਾ ਕੇ ਕਹਿੰਦਾ ਕਿ ਸਰਕਾਰ ਨੇ ਇੱਕ ਬਹੁਤ ਹੀ ਵਧੀਆ ਤੁਹਾਡੇ ਵਾਸਤੇ ਸਕੀਮ ਕੱਢੀ ਆ, ਤੁਸੀਂ ਲੋਨ ਲੈ ਲਓ 30,000 ਰੁਪਈਆ, ਉਹਦੇ ਵਿੱਚ ਤੁਸੀਂ 20,000 ਹੀ ਮੋੜਨਾ ਹੈ ਤੇ ਤੁਹਾਡੀਆਂ ਦੋ ਮੱਝਾਂ ਆ ਜਾਣਗੀਆਂ, ਬਾਕੀ ਹੋਰ ਕੋਈ ਖੇਤੀਬਾੜੀ ਦੇ ਸੰਦ ਲੈ ਲਿਆ ਜੋ, ਤੇ ਤੁਹਾਡਾ ਬਹੁਤ ਵਧੀਆ ਗੁਜ਼ਾਰਾ ਹੋ ਜੂ। ਪਰ ਕਿਸਾਨ ਆਪਸ ਵਿੱਚ ਗੱਲਾਂ ਕਰਦੇ ਆ ਤੇ ਬਾਅਦ ਵਿੱਚ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ, ਵਧੀਆ ਹੋ ਜੂਗਾ, ਸਾਡਾ ਰੋਟੀ ਪਾਣੀ ਵਧੀਆ ਚੱਲਣ ਲੱਗ ਜੂਗਾ, ਕੁਛ ਦੁੱਧ ਪਾ ਕੇ ਗੁਜ਼ਾਰਾ ਹੋ ਜੂਗਾ। ਤੇ ਉਹ ਆਂਹਦਾ ਵੀ ਤੁਹਾਨੂੰ ਕੁਝ ਕਾਗਜ਼ ਜਮ੍ਹਾਂ ਕਰਨੇ ਪੈਣੇ ਆ ਮੇਰੇ ਕੋਲੇ ਤੇ ਮੈਂ ਤੁਹਾਨੂੰ ਲੋਨ ਆ ਜਿਹੜਾ ਉਹ 10 ਦਿਨਾਂ ਦੇ ਵਿੱਚ ਦਵਾ ਦੂੰਗਾ, ਜਿਹੜਾ ਗੋਇਲ ਏਜੰਟ ਭੇਜਿਆ ਸੀ ਮਿੱਤਲ ਨੇ ਕਿਸਾਨਾਂ ਦੇ ਕੋਲੇ। ਚਲੋ ਜੀ, ਉਹ ਬੰਦੇ ਜਿਹੜੇ ਕਿਸਾਨ ਹੁੰਦੇ ਆ ਵਿਚਾਰੇ ਪੜ੍ਹੇ ਲਿਖੇ ਘੱਟ ਹੋਣ ਕਾਰਨ ਤੇ ਉਹ ਆਪਦੇ ਕਾਗਜ਼ ਜੋ ਜੋ ਮੰਗਦਾ ਉਹ ਉਹਨੂੰ ਸਾਰੇ ਦੇ ਦਿੰਦੇ ਆ। ਪਰ ਉਹ ਇੱਥੇ ਇੱਕ ਗੱਲ ਸੋਚਣ ਵਾਲੀ ਆ ਕਿ ਜਦੋਂ ਤੁਸੀਂ ਕੋਈ ਕਾਗਜ਼ ਭਰਦੇ ਆ, ਜਿਹੜੀ ਤੁਸੀਂ ਰਕਮ ਭਰਦੇ ਹੋ ਨਾ, ਉਹ ਪੂਰੀ ਰਕਮ ਲਿਖ ਕੇ ਪਿੱਛੇ ਲਾਈਨ ਜ਼ਰੂਰ ਮਾਰ ਦੇਣੀ ਚਾਹੀਦੀ ਆ ਕਿ ਉਹਦੇ ਪਿੱਛੇ ਜੇ ਆਪਾਂ 30,000 ਲਿਖਿਆ ਜਾਂ ਆਪਾਂ 300 ਲਿਖਿਆ, ਉਹਦੇ ਪਿੱਛੇ ਜ਼ੀਰੋ ਪਾ ਕੇ 3000 ਨਾ ਕਰ ਲਏ। ਪਰ ਉਸੇ ਬੰਦੇ ਨੇ ਉਹਨਾਂ ਦੇ ਨਾਲ ਇੱਕ ਗੇਮ ਖੇਡੀ, ਜਦੋਂ ਫਾਰਮ ਦੇ ਉੱਪਰ 30,000 ਲਿਖਣਾ ਸੀ, ਉਹਨੇ ਪਿੱਛੇ ਲਾਈਨ ਨਹੀਂ ਪਾਈ, ਸਿੱਧਾ 30,000 ਲਿਖ ਕੇ ਛੱਡ ਦਿੱਤਾ। ਅੱਧਾ ਫਾਰਮ ਛੱਡ ਕੇ ਉੱਤੇ ਉਹਨਾਂ ਦੀਆਂ ਆਈਡੀਆਂ ਲਾ ਕੇ ਫੋਟੋ ਲਾ ਦਿੱਤੀ। ਪਰ ਇੱਕ ਕੰਮ ਉਹਨਾਂ ਦੇ ਨਾਲ ਕਿਸਾਨਾਂ ਦੇ ਹੋਰ ਉਹ ਕਰ ਗਿਆ, ਉਹ ਮੈਂ ਤੁਹਾਨੂੰ ਦੱਸਦਾ ਕਿ ਉਹਦੇ ਉੱਪਰ ਨਾ ਦੋ ਪਰਚੀਆਂ ਲਾਤੀਆਂ ਹੋਰ। ਜਿਵੇਂ ਆਪਾਂ ਚੈੱਕ ਰਾਹੀਂ ਇੱਕ ਤਾਂ ਪੇਮੈਂਟ ਕਢਾਉਣੇ ਆ, ਇੱਕ ਆਪਾਂ ਫਾਰਮ ਭਰ ਕੇ ਕਢਵਾਉਣੇ ਆ ਤੇ ਉੱਥੇ ਆਪਾਂ ਥੱਲੇ ਸਾਈਨ ਕਰ ਦਿੰਦੇ ਆ। ਉਹਨੇ ਸਾਰਿਆਂ ਦੀਆਂ ਰਸੀਦਾਂ ਕੱਟ ਕੇ ਥੱਲੇ ਉਹਨਾਂ ਦੇ ਸਾਈਨ ਕਰਵਾ ਕੇ ਉਹ ਵੀ ਉਹਦੇ ਉੱਪਰ ਹੀ ਲਾਤੀ। ਉਹ ਕਹਿੰਦਾ ਹੈ ਕਿ ਜਦੋਂ ਤੁਹਾਡੀ ਪੇਮੈਂਟ ਫੇਰ ਨਿਕਲਣੀ ਹੈ, ਜੇ ਤੁਸੀਂ ਇਸ ਫਾਰਮ ਤੇ ਸਾਈਨ ਕਰਕੇ ਇਹਦੇ ਉੱਪਰ ਲਾਓਗੇ। ਪਰ ਉਹਨਾਂ ਨੂੰ ਨਹੀਂ ਸੀ ਪਤਾ, ਉਹਨਾਂ ਨੇ ਕਢਵਾਉਣ ਵਾਲੀ ਰਸੀਦ ਸੀ ਜਿਹੜੀ ਨਾਲ ਡਰਾਅ ਕਰਨ ਵਾਲੇ ਪੈਸੇ, ਉਹ ਵੀ ਨਾਲ ਪਹਿਲਾਂ ਹੀ ਭਰ ਕੇ ਫਾਰਮ ਦੇ ਉੱਤੇ ਲਾਤੀ, ਪਰ ਉਹ ਉੱਤੇ ਅਮਾਊਂਟ ਨਹੀਂ ਭਰੀ ਗਈ। ਚਲੋ ਜੀ, ਕਾਗਜ਼ ਪੱਤਰ ਭਰੇ ਜਾਂਦੇ ਆ, ਸਾਰਾ ਕੁਝ ਭਰ ਕੇ ਉਹ ਕਹਿੰਦਾ ਤੁਹਾਡਾ 10 ਦਿਨਾਂ ਦੇ ਵਿੱਚ ਵਿੱਚ ਲੋਨ ਆ ਜਿਹੜਾ ਉਹ ਹੋ ਜਾਊਗਾ। ਚਲੋ ਜੀ, 10 ਦਿਨ ਲੰਘ ਜਾਂਦੇ ਆ, 15 ਲੰਘ ਜਾਂਦੇ ਆ, 20 ਦਿਨ ਲੰਘ ਜਾਂਦੇ ਆ। ਕਿਸਾਨਾਂ ਨੂੰ ਟੈਨਸ਼ਨ ਪੈ ਜਾਂਦੀ ਆ ਕਿ ਉਹ ਜਿਹੜਾ ਗੋਇਲ ਨਾਮ ਦਾ ਬੰਦਾ ਸੀਗਾ, ਫਾਰਮ ਭਰ ਕੇ ਆਇਆ ਤੇ ਉਹ ਲੈ ਕੇ ਮੁੜ ਕੇ ਗਿਆ ਨਹੀਂ। ਉਹ ਉਹਦੇ ਘਰੇ ਪਹੁੰਚ ਜਾਂਦੇ ਆ। ਜਦੋਂ ਘਰੇ ਪਹੁੰਚ ਜਾਂਦੇ ਆ ਤੇ ਉਹ ਗੋਇਲ ਉਹਨੂੰ ਇੱਕ ਗੱਲ ਕਹਿੰਦਾ ਕਿਸਾਨਾਂ ਨੂੰ ਕਿ ਤੁਹਾਡਾ ਲੋਨ ਭਰ ਚੁੱਕਿਆ ਮੈਂ, ਜਦੋਂ ਆਊਗਾ, ਬਾਕੀ ਬੈਂਕ ਦਾ ਕੰਮ ਆ, ਜਦੋਂ ਮਿਲਣਗੇ ਤੁਹਾਡੇ ਖਾਤੇ ਦੇ ਵਿੱਚ ਉਹ ਪੈਸੇ ਆ ਜਾਣੇ ਆ।
ਸੁਣ ਕੇ ਉਹ ਉੱਥੋਂ ਮੁੜ ਆਉਂਦੇ ਆ। ਦੁਬਾਰਾ ਉਹ ਮਹੀਨੇ ਬਾਅਦ ਫੇਰ ਜਾਂਦੇ ਆ। ਐਂ ਹੀ ਉਹ ਗੇੜੇ ਕੱਢੀ ਜਾਂਦੇ ਰਹਿੰਦੇ ਆ ਤੇ ਗੋਇਲ ਉਹਨਾਂ ਨੂੰ ਜਿਹੜਾ ਉਹ ਬਹਾਨੇ ਮਾਰੀ ਜਾਂਦਾ ਕਿ ਤੁਹਾਡਾ ਲੋਨ ਆ ਜਿਹੜਾ ਆਟੋਮੈਟਿਕ ਹੀ ਖਾਤੇ 'ਚ ਆ ਜਾਣਾ। ਪਰ ਗੱਲ ਕੀ ਹੁੰਦੀ ਆ ਦੋਸਤੋ, ਜਿਹੜਾ ਲੋਨ ਹੁੰਦਾ ਉਹ ਜਿਹੜੇ ਫਾਰਮਾਂ ਤੇ ਸਾਈਨ ਕਰਵਾ ਕੇ ਲੱਗਿਆ ਹੁੰਦਾ, ਜਿਹੜਾ 30,000 ਭਰਿਆ ਹੁੰਦਾ, ਉਸ 30,000 ਦੇ ਅੱਗੇ ਲਾਈਨ ਮਾਰ ਨਹੀਂ ਹੁੰਦੀ ਤੇ ਉਹ 30,000 ਤੋਂ 3 ਲੱਖ ਰੁਪਈਆ ਕਰ ਦਿੰਦਾ ਉਹ ਗੋਇਲ। ਗੋਇਲ ਆ ਜਿਹੜਾ ਉਹ ਬੈਂਕ ਦੇ ਮਿੱਤਲ ਦੇ ਨਾਲ ਰਲਿਆ ਹੁੰਦਾ, ਮੈਨੇਜਰ ਦੇ ਨਾਲ, ਤੇ ਉਹ ਉੱਥੋਂ ਲੋਨ ਅੱਧੇ ਫਾਰਮ ਜਿਹੜੇ ਜਾਅਲੀ ਲਾ ਕੇ ਲੋਨ ਜਿਹੜਾ ਉਹ ਪਾਸ ਕਰਾ ਲੈਂਦਾ। ਲੋਕਾਂ ਦੇ, ਜਿਹੜੀਆਂ ਕਿਸਾਨਾਂ ਦੇ ਕੋਲੇ ਜ਼ਮੀਨ 1.5-1.5 ਕਿੱਲਾ ਹੁੰਦਾ, ਉਹਨਾਂ ਦੇ ਨਾਲ 10-10 ਕਿੱਲੇ ਜਾਅਲੀ ਫਾਰਮ ਲਾ ਕੇ 3-3 ਲੱਖ ਰੁਪਈਏ ਦਾ ਲੋਨ ਜਿਹੜਾ ਉਹ ਕਰਵਾ ਲੈਂਦਾ। ਤੇ ਲੋਨ ਵੀ ਕਰਵਾ ਕੇ, ਤੇ ਮੈਂ ਤੁਹਾਨੂੰ ਦੱਸਿਆ ਸੀ ਨਾ, ਜਿਹੜੀ ਉੱਤੇ ਇੱਕ ਰਸੀਦ ਉਹਦੇ ਵਿਡਰਾਅ ਵਾਲੀ ਲਿਖਾ ਕੇ ਜਾਂਦਾ ਹੁੰਦਾ ਵੀ ਪੈਸੇ ਕਢਾਉਣ ਵਾਲੀ, ਉਹ ਰਸੀਦ ਉਹ ਕਿਸਾਨਾਂ ਤੋਂ ਪਹਿਲਾਂ ਹੀ ਲੈ ਲੈਂਦਾ। ਉਹ ਰਸੀਦ ਜਦੋਂ ਉਹਨਾਂ ਦੇ ਖਾਤੇ 'ਚ ਬੈਂਕ ਵੱਲੋਂ ਪੈਸਾ ਆ ਜਾਂਦਾ, ਉਹ ਰਸੀਦ ਵਿੱਚ ਜਮ੍ਹਾਂ ਕਰਾ ਕੇ ਉਹ ਪੈਸੇ ਕਢਵਾ ਕੇ ਰਫੂ ਚੱਕਰ ਹੋ ਜਾਂਦਾ। ਪਰ ਜਦੋਂ 2 ਮਹੀਨਿਆਂ ਬਾਅਦ ਉਹ ਗੇੜਾ ਮਾਰਦੇ ਆ ਗੋਇਲ ਕੋਲੇ ਕਿ ਇੰਨਾ ਟਾਈਮ ਹੋ ਗਿਆ, ਲੋਨ ਨਹੀਂ ਆਇਆ, ਤੇ ਉਹ ਕਹਿੰਦੇ ਉੱਥੇ ਜਾਂਦੇ ਆ ਤੇ ਉੱਥੇ ਗੋਇਲ ਮਿਲਦਾ ਨਹੀਂ। ਜਦੋਂ ਗੋਇਲ ਨਹੀਂ ਮਿਲਦਾ ਤੇ ਓਨੇ ਚਿਰ ਨੂੰ ਜਦੋਂ ਉੱਥੋਂ ਉਹ ਬੰਦੇ ਦੀ ਜਿਹੜਾ ਮੈਨੇਜਰ ਹੁੰਦਾ, ਉਹਦੀ ਵੀ ਟਰਾਂਸਫਰ ਕਿਤੇ ਹੋਰ ਹੋ ਜਾਂਦੀ ਆ। ਚਲੋ ਜੀ, ਉਹ ਕੇਸ ਲਟਕ ਜਾਂਦਾ ਏ ਵਿੱਚ, ਪਰ ਉਹਨਾਂ ਨੂੰ ਇਹ ਚੀਜ਼ ਦਾ ਪਤਾ ਨਹੀਂ ਲੱਗਦਾ ਕਿ ਸਾਡੇ ਨਾਲ ਐਡਾ ਵੱਡਾ ਧੋਖਾ ਹੋ ਗਿਆ। ਉਹ ਚੁੱਪ ਕਰਕੇ ਆਪਦੇ ਘਰੇ ਬੈਠ ਜਾਂਦੇ ਆ, ਆਪਣੇ ਕੰਮ ਕਾਰ ਕਰਨੇ ਸ਼ੁਰੂ ਕਰ ਦਿੰਦੇ ਆ। ਫੇਰ ਚਲੋ ਜੀ, ਕੰਮ ਚੱਲਦਾ ਰਹਿੰਦਾ ਜੀ, ਤੇ ਉਹ 7-8 ਸਾਲ ਲੰਘ ਜਾਂਦੇ। ਜਦੋਂ 7-8 ਸਾਲ ਦਾ ਫਾਸਲਾ ਪੈ ਜਾਂਦਾ ਤੇ ਉਹਨਾਂ ਦੇ ਘਰੇ ਜਿਹੜੇ ਆ, ਉਹਨਾਂ ਦੇ ਵਾਰੰਟ ਇਸ਼ੂ ਹੋ ਜਾਂਦੇ, ਜਿਨ੍ਹਾਂ ਜਿਨ੍ਹਾਂ ਤੋਂ ਉਹਨਾਂ ਨੇ, ਜਿਹੜੇ ਜਿਹੜੇ ਲੋਕਾਂ ਦੇ ਨਾਮ ਤੇ ਲੋਨ ਹੋਇਆ ਹੁੰਦਾ, ਉਹਨਾਂ ਦੇ ਘਰੇ ਜਿਹੜੀ ਆ ਸੰਮਣ ਆਉਣੇ ਸ਼ੁਰੂ ਹੋ ਜਾਂਦੇ ਆ। ਉਹ ਇੱਕ ਦੇ ਘਰੇ ਆਉਂਦਾ, ਦੋ ਦੇ ਆਉਂਦਾ, ਸਾਰਿਆਂ ਦੇ ਆ ਜਾਂਦੇ। ਜਦੋਂ ਇੱਕ ਦੂਜੇ ਦੇ ਫਾਰਮ ਦੇਖਦੇ ਆ, ਉਹ ਆਂਹਦੇ ਵੀ ਤੁਹਾਡੇ ਸਿਰ ਤਾਂ ਲੋਨ ਆ ਜਿਹੜਾ 4-4, 5-5 ਲੱਖ ਰੁਪਈਆ ਹੋਇਆ ਪਿਆ। ਉਹ ਆਂਹਦੇ ਅਸੀਂ ਲੋਨ ਤਾਂ ਲਿਆ ਹੀ ਨਹੀਂ ਹੈਗਾ। ਪਰ ਜਿਹੜੇ ਰਿਕਵਰੀ ਵਾਲੇ ਹੁੰਦੇ ਆ, ਉਹ ਬੈਂਕ ਵਾਲੇ ਆਣ ਕੇ ਉਹਨਾਂ ਨੂੰ ਰੋਜ਼ ਧਮਕਾਉਂਦੇ ਆ, ਰੋਜ਼ ਪੁੱਠਾ ਸਿੱਧਾ ਬੋਲਦੇ ਆ, ਤੁਸੀਂ ਲੋਨ ਭਰੋਗੇ ਤਾਂ ਠੀਕ ਆ, ਨਹੀਂ ਤੁਹਾਡੀ ਅਸੀਂ ਜ਼ਮੀਨ ਆ ਜਿਹੜੀ ਉਹ ਜ਼ਬਤ ਕਰ ਲੈਣੀ ਆ। ਉਹ ਇੰਨੇ ਹੈਰਾਨ ਹੁੰਦੇ ਆ ਜਿਹੜੇ ਉਹ ਪਿੰਡ ਦੇ ਬੰਦੇ, ਜਿਹੜੇ ਕਿਸਾਨ ਹੁੰਦੇ ਆ, ਕੋਈ ਬਿਮਾਰ ਹੋ ਜਾਂਦਾ, ਕੋਈ ਵਿਚਾਰਾ ਮਰ ਜਾਂਦਾ, ਹਨਾ, ਇੰਨਾ ਜਾਣੀ ਕਿ ਬੁਰਾ ਹਾਲ ਹੁੰਦਾ, ਕੋਈ ਰਸਤਾ ਨਹੀਂ ਮਿਲਦਾ। ਆਖਰ ਨੂੰ ਕੀ, ਇੱਕ ਬੰਦਾ ਪਿੰਡ ਦੇ ਵਿੱਚ ਜਿਹੜਾ ਉੱਥੇ ਸ਼ਹਿਰ ਕਿਸੇ ਨੂੰ ਜਾਣਦਾ ਹੁੰਦਾ ਤੇ ਉਸ ਸ਼ਹਿਰ ਦੇ ਬੰਦੇ ਕੋਲੇ ਜਾਂਦਾ, ਉਹਨੂੰ ਉਹ ਦੱਸ ਪਾਉਂਦਾ ਕਿ ਤੁਸੀਂ ਕਿਸੇ ਵਕੀਲ ਕੋਲੇ ਜਾਓ। ਉਹ ਇਕੱਠੇ ਹੋ ਕੇ ਵਕੀਲ ਦੇ ਕੋਲ ਚਲੇ ਜਾਂਦੇ ਆ ਸਾਰੇ ਜਾਣੇ, ਜਿੰਨੇ ਕਿਸਾਨਾਂ ਨੇ ਲੋਨ ਲਿਆ ਹੁੰਦਾ।
ਜਦੋਂ ਉਹ ਵਕੀਲ ਦੇ ਕੋਲ ਪਹੁੰਚਦੇ ਸਾਰੇ ਕਿਸਾਨ, ਤੇ ਵਕੀਲ ਉਹਨਾਂ ਨੂੰ ਇੱਕ ਸਲਾਹ ਦਿੰਦਾ ਕਿ ਤੁਸੀਂ ਬੈਂਕ ਦੇ ਵਿੱਚ ਜਾਓ, ਉੱਥੇ ਜਾ ਕੇ ਮੈਨੇਜਰ ਨੂੰ ਮਿਲੋ। ਪਰ ਜਦੋਂ ਉਹ ਉੱਥੇ ਜਾਂਦੇ ਆ, ਪਹੁੰਚਦੇ ਆ, ਤੇ ਮੈਨੇਜਰ ਦੀ ਉੱਥੋਂ ਬਦਲੀ ਹੋਈ ਹੁੰਦੀ ਆ, ਉਹ ਮੈਨੇਜਰ ਉੱਥੇ ਨਹੀਂ ਹੁੰਦਾ। ਪਰ ਉਹ ਮੈਨੇਜਰ ਦੇ ਨਵੇਂ ਦੇ ਨਾਲ ਗੱਲਬਾਤ ਕਰਦੇ ਆ ਤੇ ਉਹ ਮੈਨੇਜਰ ਆਂਹਦਾ ਵੀ ਐਦਾਂ ਕਿੱਦਾਂ ਹੋ ਸਕਦਾ, ਜੇ ਤੁਸੀਂ ਲੋਨ ਨਹੀਂ ਲਿਆ? ਉਹ ਜਾ ਕੇ ਵੀ ਤੁਹਾਡੇ ਘਰੇ ਤਾਂ ਹੀ ਜਾਂਦੇ ਆ ਜੇ ਤੁਸੀਂ ਲੋਨ ਲਿਆ ਏ, ਬੈਂਕ ਵਾਲੇ ਤਾਂ ਹੀ ਗੇੜੇ ਮਾਰਦੇ ਉਹ। ਪਰ ਕਹਿੰਦੇ ਨਹੀਂ। ਪਰ ਮੈਨੇਜਰ ਕਹਿੰਦਾ, ਤੁਸੀਂ ਐਦਾਂ ਕਰੋ, ਤੁਹਾਡੇ ਕੋਲੇ ਬੈਂਕ ਦੀਆਂ ਕਾਪੀਆਂ ਹੈਗੀਆਂ? ਉਹ ਕਹਿੰਦੇ ਹੈਗੀਆਂ ਜੀ। ਉਹ ਆਂਹਦੇ ਐਂਟਰੀ ਕਰਾਓ। ਪਰ ਜਦੋਂ ਉਹ ਤੇ ਐਂਟਰੀ ਕਰਾਉਂਦੇ ਆ ਨਾ, ਤੇ ਉਹ ਹੱਕੇ ਬੱਕੇ ਰਹਿ ਜਾਂਦੇ ਆ। ਉਹਨਾਂ ਦੀ ਬੈਂਕ ਤੇ ਜਦੋਂ ਐਂਟਰੀ ਹੁੰਦੀ ਨਾ, ਕਿਸੇ ਦੇ ਸਿਰ 3 ਲੱਖ, ਕਿਸੇ ਦੇ 4 ਲੱਖ, 5 ਲੱਖ, 6 ਲੱਖ ਤੱਕ ਦੀ ਐਂਟਰੀ ਹੁੰਦੀ ਆ। ਉਹ ਕਹਿੰਦੇ ਆ ਕਿ ਬਾਊ ਜੀ, ਅਸੀਂ ਲੋਨ ਲਿਆ ਹੀ ਨਹੀਂ ਹੈਗਾ ਤੇ ਸਾਡੇ ਸਿਰ ਐਂ ਪੈਸੇ ਕਿਵੇਂ ਚੜ੍ਹ ਗਏ? ਉਹ ਆਂਹਦਾ, ਇਸ ਚੀਜ਼ ਨੂੰ ਮੈਂ ਨਹੀਂ ਮੰਨਦਾ, ਇਹ ਤੁਹਾਨੂੰ ਭਰਨਾ ਹੀ ਪੈਣਾ। ਮੈਂ ਇੱਕ ਕੰਮ ਕਰ ਸਕਦਾ। ਦੇਖੋ, ਰਿਸ਼ਵਤ ਸਾਰੇ ਥਾਂ ਚੱਲਦੀ। ਉਹ ਵੀ ਬੰਦਾ ਦਲਾਲ ਹੀ ਨਿਕਲਿਆ ਜਿਹੜਾ ਦੂਜਾ ਮੈਨੇਜਰ ਸੀ। ਕਹਿੰਦਾ, ਮੈਂ ਇੱਕ ਕੰਮ ਕਰ ਸਕਦਾ, ਮੈਂ ਤੁਹਾਡਾ 1 ਸਾਲ ਦਾ ਜਿਹੜਾ ਵਿਆਜ ਆ ਇਹ ਮਾਫ ਕਰਾ ਸਕਦਾ, ਪਰ ਇਹਦੇ ਬਦਲੇ ਤੁਹਾਨੂੰ 10-10 ਹਜ਼ਾਰ ਰੁਪਈਆ ਦੇਣਾ ਪਊਗਾ। ਵਿਚਾਰੇ ਉਹ ਉੱਥੋਂ ਵੀ ਵਾਪਸ ਆ ਜਾਂਦੇ, ਘਰੇ ਆਉਂਦੇ ਆ, ਬਹੁਤ ਰੋਟੀ ਪਾਣੀ ਨਹੀਂ ਖਾਂਦੇ, ਬੜੇ ਪਰੇਸ਼ਾਨ ਹੁੰਦੇ ਆ, ਕਿਉਂਕਿ ਜ਼ਮੀਨ ਬੜੀ ਘੱਟ ਹੁੰਦੀ ਆ। ਪਰ ਵਕੀਲ ਦੇ ਕੋਲੇ ਫੇਰ ਜਾਂਦੇ, ਫਿਰ ਵਕੀਲ ਉਹਨਾਂ ਨੂੰ ਇੱਕ ਸਲਾਹ ਦਿੰਦਾ ਕਿ ਤੁਸੀਂ ਡੀਐਮ ਦੇ ਦਫ਼ਤਰ ਜਾਓ। ਜਦੋਂ ਉਹ ਡੀਐਮ ਦੇ ਦਫ਼ਤਰ ਪਹੁੰਚਦੇ ਆ, ਡੀਐਮ ਨੂੰ ਮਿਲਣ ਵਾਸਤੇ ਬਹੁਤ ਚਿੱਠੀ ਲਿਖਣੀ ਪੈਂਦੀ ਆ ਪਹਿਲਾਂ, ਫੇਰ ਚਿੱਠੀ ਤੁਹਾਨੂੰ ਜਵਾਬ ਆਉਂਦਾ, ਫੇਰ ਤੁਸੀਂ ਮਿਲ ਸਕਦੇ ਹੋ, ਐਂ ਮਿਲ ਨਹੀਂ ਸਕਦੇ। ਜਦੋਂ ਡੀਐਮ ਜੀ ਦੇ ਦਫ਼ਤਰ ਦੇ ਅੱਗੇ ਨਹੀਂ ਜਾਣ ਦਿੰਦੇ, ਨਹੀਂ ਮਿਲਣ ਦਿੰਦੇ, ਉਹ ਕਿਸਾਨਾਂ ਦੇ ਕੋਲੇ ਜਿਹੜਾ ਇੱਕੋ ਹੀ ਹੱਲ ਹੁੰਦਾ, ਉਹ ਉੱਥੇ ਧਰਨਾ ਲਾ ਦਿੰਦੇ ਆ। ਜਦੋਂ ਉਹ ਧਰਨਾ ਲਾਉਂਦੇ ਆ ਤੇ ਹੌਲੀ ਹੌਲੀ ਸਾਡੇ ਮੀਡੀਆ ਦੀ ਬੜੀ ਦੇਣ ਆ ਕਿ ਮੀਡੀਆ ਜਦੋਂ ਵੀ ਕਿਸੇ ਨੂੰ ਚੜ੍ਹਾਉਂਦਾ ਜਾਂ ਲਾਹੁੰਦਾ, ਮਿੰਟੋ ਮਿੰਟੀ ਲਾਹ ਚੜ੍ਹਾ ਦਿੰਦਾ। ਮੀਡੀਆ ਜਦੋਂ ਉੱਥੇ ਇਕੱਠਾ ਹੋ ਜਾਂਦਾ, ਮੀਡੀਆ ਦੇ ਸਾਹਮਣੇ ਗੱਲ ਜਾਂਦੀ ਆ ਤੇ ਸਾਰੀ ਗੱਲ ਫੈਲ ਜਾਂਦੀ ਆ ਤੇ ਡੀਐਮ ਨੂੰ ਫਿਰ ਉਹਨਾਂ ਦੀ ਗੱਲ ਸੁਣਨੀ ਪੈਂਦੀ ਆ। ਡੀਐਮ ਫਿਰ ਮਾਰਕ ਕਰਦਾ ਉੱਥੋਂ ਦੀ ਜਿਹੜੀ ਨੇੜੇ ਚੌਂਕੀ ਹੁੰਦੀ ਆ, ਥਾਣਾ, ਫਿਰ ਉਹ ਥਾਣੇ 'ਚ ਇਕੱਠੇ ਹੋ ਕੇ ਜਾਂਦੇ ਆ। ਜਦੋਂ ਥਾਣੇ 'ਚ ਇਕੱਠੇ ਹੋ ਕੇ ਜਾਂਦੇ ਆ, ਫਿਰ ਜਦੋਂ ਥਾਣੇ ਦੇ ਵਿੱਚੋਂ ਉਹਨਾਂ ਨੂੰ ਪਤਾ ਲੱਗਦਾ ਕਿ ਇਹ ਕਿੱਥੋਂ ਤੱਕ ਗੱਲ ਖੜ੍ਹੀ ਆ, ਫਿਰ ਹੌਲੀ ਹੌਲੀ ਬੰਦੇ ਜਦੋਂ ਪਤਾ ਲੱਗਦੇ ਆ ਕਿ ਗੋਇਲ ਨਾਮ ਦਾ ਬੰਦਾ ਕੌਣ ਸੀ, ਫਿਰ ਗੋਇਲ ਦੇ ਬੰਦੇ ਜਦੋਂ ਘਰੇ ਭੇਜਦੇ ਆ, ਪਰ ਗੋਇਲ ਉੱਥੋਂ ਗਾਇਬ ਹੋਇਆ ਹੁੰਦਾ। ਉੱਥੇ ਮੈਨੇਜਰ ਕਿਹੜਾ ਸੀ, ਉਹ ਉੱਥੋਂ ਪਤਾ ਨਹੀਂ ਕਿੱਧਰ ਗਿਆ, ਰਿਟਾਇਰ ਹੋ ਗਿਆ। ਫਿਰ ਇੱਕ ਬੰਦੇ ਦੀ ਵਿੱਚ ਐਂਟਰੀ ਫੇਰ ਹੁੰਦੀ ਆ, ਉਹਦਾ ਨਾਂ ਹੁੰਦਾ ਕਪਿਲ, ਜਿਹੜਾ ਉਸ ਮੈਨੇਜਰ ਦਾ ਪੀਏ ਹੁੰਦਾ, ਚਾਹ ਚੂਹ ਫੜਾਉਂਦਾ ਹੁੰਦਾ ਜਾਂ ਉਹਦੇ ਫਾਰਮ ਫੂਰਮ ਭਰਦਾ ਹੁੰਦਾ। ਫਿਰ ਜਦੋਂ ਪੁਲਿਸ ਉਹਨੂੰ ਚੱਕ ਕੇ ਲਿਆਉਂਦੀ ਆ, ਫਿਰ ਉਹ ਉਹਨੂੰ ਸਾਰੀ ਘਟਨਾ ਦੇ ਬਾਰੇ ਦੱਸਦਾ ਕਿ ਐਂ ਅਸੀਂ ਇਹ ਮੈਨੇਜਰ ਸੀਗਾ ਜਿਹੜਾ, ਇਹਦਾ ਇੱਕ ਬੰਦਾ ਸੀ ਗੋਇਲ ਦਲਾਲ, ਉਹ ਐਂ ਸਾਰੇ ਲੋਨਾਂ ਦੀ ਇਨਕੁਆਇਰੀ ਕਰਦਾ ਸੀ, ਉਹਨਾਂ ਦੇ ਫਰਜ਼ੀ ਪੇਪਰ ਬਣਾ ਕੇ ਲੋਕਾਂ ਨੂੰ ਲੋਨ ਲੈ ਕੇ ਆਪ ਨਿਕਲ ਜਾਂਦਾ ਸੀ।
ਜਦੋਂ ਉਹ ਉਹਦੇ ਜਿਹੜਾ ਆਪਣਾ ਹੁੰਦਾ ਗੋਇਲ, ਉਹਦੇ ਸਿਰ ਵਾਰੰਟ ਜਿਹੜੇ ਨਿਕਲਣੇ ਹੀ ਸ਼ੁਰੂ ਹੋ ਜਾਂਦੇ ਆ। ਤੇ ਚਲੋ ਉਹਨਾਂ ਨੂੰ ਥੋੜ੍ਹੀ ਜਿਹੀ, ਕਿਸਾਨਾਂ ਨੂੰ ਇਹ ਹੋ ਜਾਂਦਾ ਵੀ ਹੁਣ ਸਾਡਾ ਕੁਛ ਹੋ ਜੂ। ਪਰ ਜਦੋਂ ਕਿਸਾਨ ਉੱਥੋਂ ਘਰੇ ਫੇਰ ਪਹੁੰਚਦੇ ਆ ਆਪਦੇ ਪਿੰਡ 'ਚ, ਤੇ ਉੱਥੇ ਆਉਂਦਿਆਂ ਨੂੰ ਇੱਕ ਜਿਹੜਾ ਹੁੰਦਾ ਉੱਥੇ ਆਪਣਾ ਸਤਨਾਰਾਇਣ ਪਿੰਡ ਦਾ ਜਿਹੜਾ ਇੱਕ ਕਿਸਾਨ ਹੁੰਦਾ, ਜਿਹਨੇ ਲੋਨ ਲਿਆ ਹੁੰਦਾ, ਉਹਦੀ ਟੈਨਸ਼ਨ ਦੇ ਨਾਲ ਮੌਤ ਹੋ ਜਾਂਦੀ ਆ। ਪਰ ਪੰਗਾ ਕੀ ਆ ਕਿ ਜਿਹੜੇ ਕਾਗਜ਼ ਉੱਤੇ ਲਿਖਿਆ ਹੁੰਦਾ ਕਿ ਜੇ ਬੰਦਾ ਮਰ ਗਿਆ ਤੇ ਲੋਨ ਉਹਦੇ ਘਰਦਿਆਂ ਨੂੰ ਭਰਨਾ ਪਊਗਾ। ਉੱਥੇ ਪਤਾ ਲੱਗਦਾ ਹੈ ਕਿ ਇਹਦੀ ਤਾਂ ਡੈਥ ਹੋ ਗਈ ਆ, ਪਰ ਇਹਦੀ ਜ਼ਮੀਨ ਜਾਊਗੀ ਜਾਊਗੀ। ਤੇ ਉੱਥੋਂ ਫੇਰ ਬੈਂਕ ਵਾਲੇ ਜਿਹੜੇ ਰਿਕਵਰੀ ਵਾਲੇ ਆਉਂਦੇ ਆ, ਫੇਰ ਗਾਲਾਂ ਦੁੱਪਰਾਂ ਕੱਢਦੇ, ਬਹੁਤ ਗਲਤ ਬੋਲਦੇ ਆ। ਤੇ ਉਹ ਜਦੋਂ ਫੇਰ ਦੁਬਾਰਾ ਉੱਥੇ ਚੌਂਕੀ ਦੇ ਵਿੱਚ ਜਾਂਦੇ ਆ, ਆਪਦੇ ਥਾਣੇ ਦੇ ਵਿੱਚ, ਉੱਥੇ ਕਹਿੰਦੇ ਆ, ਫਿਰ ਉਹ ਚੌਂਕੀ ਵਾਲੇ ਉਹਨਾਂ ਨੂੰ ਕਹਿੰਦੇ ਆ ਕਿ ਅੱਜ ਤੋਂ ਬਾਅਦ ਤੁਸੀਂ ਇਹ ਕਿਸਾਨਾਂ ਦੇ ਕੋਲੇ ਨਹੀਂ ਜਾਣਾ, ਕਿਉਂਕਿ ਇਹਨਾਂ ਦਾ ਕੇਸ ਆ ਜਿਹੜਾ ਕੋਰਟ ਦੇ ਵਿੱਚ ਲੱਗ ਚੁੱਕਿਆ। ਉਹ ਕੇਸ ਆ ਜਿਹੜਾ ਕੋਰਟ ਦੇ ਵਿੱਚ ਲੱਗ ਚੁੱਕਿਆ ਸੀ। ਪਰ ਥੋੜ੍ਹੀ ਦੇਰ ਪੈਂਦਿਆਂ ਜਦੋਂ ਉਹ ਜਿਹੜਾ ਗੋਇਲ ਐਟੋਮੈਟਿਕਲੀ ਉਹਨੂੰ ਪਤਾ ਸੀ ਕਿ ਹੁਣ ਫੜਿਆ ਤਾਂ ਜਾਣਾ ਹੀ ਆ, ਉਹਦੀਆਂ ਚਾਰ ਚੁਫੇਰੇ ਖਬਰਾਂ ਲੱਗ ਗਈਆਂ ਅਖਬਾਰਾਂ ਦੇ ਵਿੱਚ, ਅਨਾਊਂਸਮੈਂਟ ਹੋ ਗਈ, ਤੇ ਫੇਰ ਉਹਨੂੰ ਆਪਣੇ ਆਪ ਨੂੰ ਸਰੈਂਡਰ ਕਰਨਾ ਪਿਆ ਕੋਰਟ ਦੇ ਵਿੱਚ। ਪਰ ਜਦੋਂ ਕੋਰਟ ਦੇ ਵਿੱਚ ਪਹੁੰਚਿਆ, ਉਹਦੇ ਵਿੱਚ ਫਿਰ ਮੈਨੇਜਰ ਵੀ ਫਸਿਆ, ਮਿੱਤਲ ਜਿਹਦਾ ਨਾਮ ਸੀ। ਫਿਰ ਉਹ ਸਾਰੀਆਂ ਪੁਸ਼ਤਾਂ ਖੁੱਲ੍ਹੀਆਂ, ਕਿਵੇਂ ਕਿਵੇਂ ਉਹ ਲੋਨ ਕਰਦੇ ਸੀ, ਕਿਵੇਂ ਲੋਕਾਂ ਦੇ ਨਾਲ ਧੋਖਾ ਕਰਦੇ ਸੀ ਤੇ ਘੱਟ ਜ਼ਮੀਨ ਤੋਂ ਵੱਧ ਜ਼ਮੀਨ ਬਣਾ ਕੇ ਲੋਨ ਕਿਵੇਂ ਵੱਡਾ ਕਰਵਾਉਂਦੇ ਸੀ, ਕਿਵੇਂ ਉਹ ਲੋਕਾਂ ਤੋਂ ਪਹਿਲਾਂ ਹੀ ਪੈਸੇ ਕਢਾਉਣ ਵਾਲੀ ਰਸੀਦ ਤੇ ਫਾਰਮ ਕਰਾ ਕੇ, ਸਾਈਨ ਕਰਾ ਕੇ ਉੱਪਰ ਲਵਾ ਲੈਂਦੇ ਸੀ। ਜਿੱਦਣ ਲੋਨ ਹੁੰਦਾ ਸੀ, ਉਹ ਰਸੀਦ ਦੇ ਰਾਹੀਂ ਆਪ ਪੈਸੇ ਕਢਾ ਕੇ ਤੇ ਫਰਾਰ ਹੋ ਜਾਂਦੇ ਸੀ। ਦੋਸਤੋ, ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰੋ, ਪਰ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਕਿਤੇ ਦੇਖੇ ਤੋਂ ਬਗੈਰ, ਪੜ੍ਹੇ ਤੋਂ ਬਗੈਰ ਸਾਈਨ ਕਦੇ ਨਾ ਕਰੋ। ਜੇ ਨਹੀਂ ਪੜ੍ਹ ਸਕਦੇ, ਨਹੀਂ ਪੜ੍ਹਨਾ ਆਉਂਦਾ ਜਾਂ ਪਤਾ ਨਹੀਂ ਲੱਗਦਾ, ਕਿਸੇ ਪੜ੍ਹੇ ਲਿਖੇ ਬੱਚੇ ਨੂੰ ਜਾਂ ਆਪਦੇ ਆਂਢ ਗੁਆਂਢ ਨੂੰ ਜਾਂ ਕਿਸੇ ਸੱਜਣ ਮਿੱਤਰ ਨੂੰ ਫਾਰਮ ਜ਼ਰੂਰ ਭਰਾਇਆ ਕਰੋ। ਤੇ ਜਿਹੜੀ ਵੀ ਤੁਸੀਂ ਪੇਮੈਂਟ ਲਿਖਦੇ ਹੋ, 300 ਲਿਖਦੇ ਆ, 30,000 ਲਿਖਦੇ ਹੋ, ਜਦੋਂ 30,000 ਲਿਖਦੇ ਹੋ, ਅੱਗੇ ਜਾ ਕੇ ਜਿੱਥੋਂ ਖਤਮ ਹੁੰਦੀ ਆ, ਉੱਥੇ ਐਂ ਕਰਕੇ ਲਾਈਨ ਜ਼ਰੂਰ ਮਾਰਿਆ ਕਰੋ ਕਿ ਅੱਗੇ ਇਹਦੇ ਕੋਈ ਸਿਫਰ ਜ਼ੀਰੋ ਹੋਰ ਨਾ ਲੱਗ ਸਕੇ, ਜਿਹੜੇ ਅੱਖਰ ਜਿਹੜੇ ਤੁਸੀਂ ਲਿਖਦੇ ਹੋ। ਤੇ ਜਿਹੜੇ ਅੱਖਰ ਸ਼ਬਦ ਲਿਖਦੇ ਹੋ ਤੁਸੀਂ, ਉਹਨਾਂ ਦੇ ਵਿੱਚ ਗੈਪ ਬਹੁਤ ਘੱਟ ਰੱਖਿਆ ਹੋਣਾ ਚਾਹੀਦਾ, ਗੈਪ ਵਧਾਉਣਾ ਨਹੀਂ ਚਾਹੀਦਾ। ਦੋਸਤੋ, ਵੀਡੀਓ ਚੰਗੀ ਲੱਗੀ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ।